ਸਵੇਰੇ ਛੇਤੀ ਉੱਠਣਾ, ਫਿਰ ਨਾਮ ਸਿਮਰਨ ਜਪਣਾ, ਕਸਰਤ ਕਰਨੀ, ਸਾਫ਼ ਸੁਥਰਾ ਹੈਲਦੀ ਨਾਸ਼ਤਾ ਕਰਨਾ, ਕੰਮ ਤੇ ਜਾਣਾ, ਨਵੇਂ ਲੋਕਾਂ ਨਾਲ ਮਿਲਣਾ ਜੁਲਣਾ, ਦਿਨ ਭਰ ਕੰਮ ਕਰਨਾ, ਮਿਹਨਤ ਕਰਨੀ ਤੇ ਫਿਰ ਘਰ ਪਰਤ ਕੇ ਸ਼ਾਂਤੀ ਤੇ ਮਾਲਕ ਦਾ ਧੰਨਵਾਦ ਕਰਕੇ ਸਕੂਨ ਵਾਲੀ ਨੀਂਦ ਲੈਣੀ। ਮਨ ਵਿੱਚ ਕੇਵਲ ਖੁਸ਼ੀ ਹੀ ਖੁਸ਼ੀ ਦਾ ਹੋਣਾ। ਬਹੁਤ ਸਾਰੇ ਲੋਕਾਂ ਲਈ ਇਹ ਸਭ ਸੁਪਨੇ ਵਰਗੀ ਜ਼ਿੰਦਗੀ ਹੁੰਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਸਭ ਨੂੰ ਹਕੀਕਤ ਬਣਾਇਆ ਜਾ ਸਕਦਾ ਹੈ? ਪਰ ਫਿਰ ਮਨ 'ਚ ਸਵਾਲ ਉੱਠਦਾ ਹੈ ਕਿ ਜੇਕਰ ਇਹ ਸਭ ਕੁਝ ਇੰਨਾ ਹੀ ਆਸਾਨ ਹੁੰਦਾ ਤਾਂ ਹਰ ਕੋਈ ਅਜਿਹਾ ਕਿਉਂ ਨਹੀਂ ਕਰ ਪਾਉਂਦਾ? ਅਸਲ ਵਿੱਚ ਆਪਾਂ ਆਪਣੀਆਂ ਪੁਰਾਣੀਆਂ ਆਦਤਾਂ ਨਾਲ ਇੰਨੇ ਕੁ ਗਹਿਰੇ ਜੁੜੇ ਹੁੰਦੇ ਹਾਂ ਕਿ ਉਹਨਾਂ ਪੁਰਾਣੀਆਂ ਗਲਤ ਆਦਤਾਂ ਨੂੰ ਤੋੜਨਾ ਮੁਸ਼ਕਿਲ ਲੱਗਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਕੀ ਕੁਛ ਕਰਕੇ ਆਪਾਂ ਚੰਗੀਆਂ ਆਦਤਾਂ ਅਪਣਾ ਸਕਦੇ ਹਾਂ, ਪਰ ਫਿਰ ਵੀ ਪੁਰਾਣੀਆਂ ਆਦਤਾਂ 'ਚ ਫਸੇ ਰਹਿੰਦੇ ਹਾਂ। ਅੱਜ ਗੱਲ ਕਰਾਂਗੇ ਲੇਖਿਕਾ lorettabreuning ਦੀ ਕਿਤਾਬ Habits of happy brain, ਮਤਲਬ ਖੁਸ਼ ਦਿਮਾਗ ਦੀਆਂ ਚੰਗੀਆਂ ਆਦਤਾਂ। ਕਿਹੜੇ ਖਾਸ ਕੈਮੀਕਲਸ ਮਤਲਬ ਰਸਾਇਣਾਂ ਕਰਕੇ ਆਪਣਾ ਦਿਮਾਗ ਖੁਸ਼ੀ ਮਹਿਸੂਸ ਕਰਦਾ ਹੈ ਤੇ ਇਸ ਕਿਤਾਬ ਤੋਂ ਤੁਹਾਨੂੰ ਸਿੱਖਣ ਨੂੰ ਮਿਲੇਗਾ ਕਿ ਇਹਨਾਂ ਰਸਾਇਣਾਂ ਕਰਕੇ ਕਿਵੇਂ ਤੁਸੀਂ ਖੁਸ਼ੀ ਮਹਿਸੂਸ ਕਰ ਸਕਦੇ ਹੋ। ਤੁਸੀਂ ਜਾਣੋਗੇ ਕਿਵੇਂ ਚਾਰੋਂ ਰਸਾਇਣ ਡੋਪਾਮੀਨ, ਐਂਡੋਰਫਿਨ, ਸੈਰੋਟੋਨਿਨ ਅਤੇ ਆਕਸੀਟੋਸਿਨ ਆਪਣੇ ਵਰਤਾਵ ਅਤੇ ਮੂਡ ਨੂੰ ਕੰਟਰੋਲ 'ਚ ਰੱਖਦੇ ਹਨ ਅਤੇ ਸਾਨੂੰ ਖੁਸ਼ੀ ਮਹਿਸੂਸ ਕਰਵਾਉਂਦੇ ਹਨ। ਲੇਖਿਕਾ ਜ਼ਿਕਰ ਕਰਦੇ ਹਨ ਕਿ ਕਿਹੜੀਆਂ ਆਦਤਾਂ ਅਪਣਾ ਕੇ ਦਿਮਾਗ ਵਿੱਚੋਂ ਇਹ ਚਾਰੋਂ ਖੁਸ਼ੀ ਮਹਿਸੂਸ ਕਰਾਉਣ ਵਾਲੇ ਰਸਾਇਣ ਨਿਕਲਦੇ ਹਨ। ਤੁਸੀਂ ਕਿੰਨੀ ਵਾਰ ਆਪਣੀਆਂ ਆਦਤਾਂ ਬਦਲਣ ਦੀ ਕੋਸ਼ਿਸ਼ ਕੀਤੀ ਹੋਵੇਗੀ, ਮੋਟੀਵੇਟ ਹੋਏ ਤੇ ਫਿਰ ਨਾਕਾਮ ਹੋ ਗਏ ਤੇ ਫਿਰ ਹਾਰ ਮੰਨ ਲਈ ਹੋਵੇਗੀ। ਮੰਨ ਲਓ ਤੁਸੀਂ ਜੰਗਲ ਵਿੱਚ ਹੋ, ਤੁਸੀਂ ਭੁੱਖ ਨਾਲ ਮਰ ਰਹੇ ਹੋ ਤੇ ਖਾਣ ਨੂੰ ਕੁਝ ਨਹੀਂ ਦਿਖ ਰਿਹਾ। ਆਖਿਰ ਤੁਸੀਂ ਪੱਤੇ ਹੀ ਖਾਓਗੇ। ਸਾਡਾ ਦਿਮਾਗ ਹੁਣ ਵੀ ਉੱਦਾਂ ਹੀ ਕੰਮ ਕਰਦਾ ਹੈ ਜਿਵੇਂ ਆਪਣੇ ਪੁਰਖਾਂ ਦਾ ਕਰਦਾ ਸੀ। ਆਪਣਾ ਦਿਮਾਗ ਪਰਮਾਤਮਾ ਦੁਆਰਾ ਖਾਸ ਤਰ੍ਹਾਂ ਨਾਲ ਬਣਿਆ ਹੈ ਤੇ ਇਸ ਦਾ ਪਹਿਲਾ ਮਕਸਦ ਜਿਉਂਦੇ ਰਹਿਣਾ ਹੈ। ਜਿਉਂਦੇ ਰਹਿਣ ਲਈ ਆਪਣਾ ਦਿਮਾਗ ਰੋਟੀ, ਕੱਪੜਾ, ਮਕਾਨ ਵਾਲੇ ਮੋਡ 'ਤੇ ਚੱਲਦਾ ਹੈ। ਇਹੀ ਮੋਡ ਦੇ ਚੱਲਦੇ ਆਪਣੀਆਂ ਆਦਤਾਂ ਬਚਪਨ ਤੋਂ ਆਪਾਂ ਸਿੱਖਦੇ ਆ ਰਹੇ ਹਾਂ ਤੇ ਆਪਣੇ ਦਿਮਾਗ 'ਚ ਇਹ ਸਭ ਆਦਤਾਂ ਬੈਠ ਜਾਂਦੀਆਂ ਹਨ। ਮੈਂ ਕਹੇ ਜਿਹੇ ਕੱਪੜੇ ਪਾਏ ਨੇ, ਕਹੇ ਜਿਹਾ ਖਾਣਾ ਖਾਇਆ ਤੇ ਕਿਹੋ ਜਿਹੇ ਮਕਾਨ 'ਚ ਰਹਿ ਰਿਹਾ। ਇਹ ਸਭ ਦੇ ਚੱਲਦੇ ਆਪਾਂ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਮਹਿਸੂਸ ਕਰਦੇ ਹਾਂ। ਲੇਖਿਕਾ ਇਹ ਦੱਸਦੀ ਹੈ ਕਿ ਸਾਡਾ ਦਿਮਾਗ ਕਿਸ ਤਰ੍ਹਾਂ ਦੀਆਂ ਚੀਜ਼ਾਂ ਰਾਹੀਂ ਖੁਸ਼ੀ ਦਾ ਅਨੁਭਵ ਕਰਦਾ ਹੈ ਅਤੇ ਇਹ ਖੁਸ਼ੀ ਕਿਹੜੇ ਰਸਾਇਣਾਂ ਨਾਲ ਆਉਂਦੀ ਹੈ। ਉਹ ਚਾਰ ਮੁੱਖ ਹੈਪੀ ਹਾਰਮੋਨਸ ਉੱਤੇ ਧਿਆਨ ਕੇਂਦਰਿਤ ਕਰਦੀ ਹੈ ਜਿਨ੍ਹਾਂ ਦੀ ਆਪਾਂ ਉੱਤੇ ਗੱਲ ਕੀਤੀ ਹੈ।
ਲੇਖਿਕਾ ਦੱਸਦੀ ਹੈ ਕਿ ਇਹ ਕੈਮੀਕਲ ਕਿਵੇਂ ਕੰਮ ਕਰਦੇ ਹਨ ਤੇ ਅਸੀਂ ਕਿਵੇਂ ਆਪਣੇ ਮਨ ਰਾਹੀਂ ਉਹਨਾਂ ਨੂੰ ਕੁਦਰਤੀ ਢੰਗ ਨਾਲ ਖੁਸ਼ ਰਹਿਣ ਲਈ ਵਰਤ ਸਕਦੇ ਹਾਂ। ਪਹਿਲਾ ਹਾਰਮੋਨ ਜਿਸ ਦੀ ਉਹ ਗੱਲ ਕਰਦੇ ਨੇ, ਉਹ ਹੈ ਡੋਪਾਮੀਨ। ਡੋਪਾਮੀਨ ਮਾਣ, ਸਮਾਜਿਕ ਦਰਜੇ ਅਤੇ ਮਾਨਤਾ ਨਾਲ ਜੁੜਿਆ ਹੋਇਆ ਹੈ। ਇਹ ਕੈਮੀਕਲ ਇੱਕ ਐਸਾ ਕੈਮੀਕਲ ਹੈ ਜੋ ਉਦੋਂ ਨਿਕਲਦਾ ਹੈ ਜਦੋਂ ਅਸੀਂ ਕਿਸੇ ਲਕਸ਼ ਨੂੰ ਪੂਰਾ ਕਰਨ ਦੀ ਕਗਾਰ ਤੇ ਹੁੰਦੇ ਹਾਂ, ਤਾਂ ਉਸ ਲਕਸ਼ ਨੂੰ ਸਮਾਪਤ ਕਰਨ ਵਿੱਚ ਇਹ ਕੈਮੀਕਲ ਸਾਡੀ ਮਦਦ ਕਰਦਾ ਹੈ। ਇਹ ਸਾਡੇ ਪ੍ਰਗਟ ਰੂਪ ਵਿੱਚ ਖੁਸ਼ੀ ਅਤੇ ਉਮੀਦ ਨਾਲ ਜੁੜੀ ਹੋਈ ਕੈਮੀਕਲ ਹੈ। ਆਦਤਾਂ ਜੋ ਡੋਪਾਮੀਨ ਵਧਾਉਂਦੀਆਂ ਹਨ: ਨਵੇਂ ਲਕਸ਼ ਬਣਾਉਣਾ ਅਤੇ ਉਹਨਾਂ ਨੂੰ ਹਾਸਲ ਕਰਨ ਦੀ ਯੋਜਨਾ, ਛੋਟੇ-ਛੋਟੇ ਇਨਾਮ ਆਪਣੇ ਲਈ ਰੱਖਣਾ। ਮੰਨ ਲਓ ਤੁਸੀਂ ਸੋਚਿਆ ਕਿ ਅੱਜ ਮੈਂ ਜੇ ਇੱਕ ਚੈਪਟਰ ਪੂਰਾ ਕਰ ਲਿਆ ਤਾਂ ਖੁਦ ਨੂੰ ਕੋਈ ਛੋਟਾ ਜਿਹਾ ਇਨਾਮ ਦੇਵਾਂਗਾ। ਇਸ ਨਾਲ ਤੁਹਾਨੂੰ ਬਹੁਤ ਖੁਸ਼ੀ ਮਹਿਸੂਸ ਹੋਵੇਗੀ। ਅਗਲੇ ਕਦਮ ਦੀ ਯੋਜਨਾ ਬਣਾਉਣੀ, ਇਸ ਨਾਲ ਵੀ ਤੁਹਾਡਾ ਡੋਪਾਮੀਨ ਹਾਰਮੋਨ ਵੱਧਦਾ ਹੈ। ਸੈਰੋਟੋਨਿਨ। ਸੈਰੋਟੋਨਿਨ ਇੱਕ ਅਜਿਹਾ ਰਸਾਇਣਿਕ ਪਦਾਰਥ ਹੈ ਜੋ ਸਰੀਰ ਅਤੇ ਦਿਮਾਗ ਵਿੱਚ ਸੰਦੇਸ਼ ਵਜੋਂ ਕੰਮ ਕਰਦਾ ਹੈ। ਇਹਨੂੰ ਅਕਸਰ ਖੁਸ਼ੀ ਦਾ ਹਾਰਮੋਨ ਕਿਹਾ ਜਾਂਦਾ ਹੈ ਕਿਉਂਕਿ ਇਹ ਸਾਡੇ ਮੂਡ, ਆਤਮਿਕ ਸੁੱਖ ਚੈਨ ਅਤੇ ਚਿੰਤਾ ਨੂੰ ਨਿਯੰਤਰਿਤ ਕਰਦਾ ਹੈ। ਆਦਤਾਂ ਜੋ ਸੈਰੋਟੋਨਿਨ ਵਧਾਉਂਦੀਆਂ ਹਨ: ਧੁੱਪ ਵਿੱਚ ਸਮਾਂ ਬਿਤਾਉਣਾ। ਹਰ ਰੋਜ਼ ਕੁਝ ਸਮੇਂ ਲਈ ਧੁੱਪ ਵਿੱਚ ਰਹਿਣਾ ਸੈਰੋਟੋਨਿਨ ਦੀ ਪੈਦਾਵਾਰ ਵਧਾਉਂਦਾ ਹੈ। ਵਿਆਮ ਕਰਨਾ। ਨਿਯਮਤ ਕਸਰਤ ਕਰਨੀ, ਖਾਸ ਕਰਕੇ ਦੌੜ ਜਾਂ ਤੇਜ਼ ਚੱਲਣਾ, ਦਿਮਾਗ ਵਿੱਚ ਸੈਰੋਟੋਨਿਨ ਦੇ ਪੱਧਰ ਨੂੰ ਵਧਾਉਂਦਾ ਹੈ। ਧਿਆਨ ਤੇ ਸਾਧਨਾ। ਮਨ ਨੂੰ ਸ਼ਾਂਤ ਕਰਨਾ ਅਤੇ ਹਰੇਕ ਪਲ ਨੂੰ ਮਹਿਸੂਸ ਕਰਨਾ ਦਿਮਾਗ ਨੂੰ ਸਕੂਨ ਦਿੰਦਾ ਹੈ, ਜੋ ਸੈਰੋਟੋਨਿਨ ਨੂੰ ਵਧਾਉਂਦਾ ਹੈ। ਕਰੁਣਾਵਾਨ ਕੰਮ ਕਰਨਾ। ਹੋਰਾਂ ਦੀ ਮਦਦ ਕਰਨਾ ਜਾਂ ਕਿਸੇ ਲਈ ਦਇਆ ਮਹਿਸੂਸ ਕਰਨਾ ਇੱਕ ਚੰਗਾ ਕੰਮ ਹੈ। ਸੈਰੋਟੋਨਿਨ ਉਸ ਨਾਲ ਸਰੀਰ ਵਿੱਚ ਵੱਧਦਾ ਹੈ। ਯਾਦਾਂ ਤੇ ਧੰਨਵਾਦੀ ਹੋਣਾ। ਪੁਰਾਣੀਆਂ ਚੰਗੀਆਂ ਯਾਦਾਂ ਨੂੰ ਯਾਦ ਕਰਨਾ ਤੇ ਆਪਣੀ ਜ਼ਿੰਦਗੀ ਵਿੱਚ ਹਰ ਚੀਜ਼ ਲਈ ਧੰਨਵਾਦੀ ਹੋਣਾ, ਇਹਨਾਂ ਸਭ ਚੀਜ਼ਾਂ ਨਾਲ ਵੀ ਤੁਹਾਡੇ ਸਰੀਰ ਵਿੱਚ ਸੈਰੋਟੋਨਿਨ ਦੀ ਮਾਤਰਾ ਵੱਧਦੀ ਹੈ। ਸਿਹਤਮੰਦ ਭੋਜਨ ਕਰਨਾ। ਟਰਾਈਪਟੋਫੈਨ ਵਾਲੇ ਪਦਾਰਥ ਜਿਵੇਂ ਕਿ ਦਹੀਂ, ਅਖਰੋਟ, ਕੇਲੇ, ਦਾਲਾਂ ਸੈਰੋਟੋਨਿਨ ਦੀ ਪੈਦਾਵਾਰ ਵਿੱਚ ਮਦਦ ਕਰਦੇ ਹਨ। ਚੰਗੀ ਨੀਂਦ। ਪੂਰੀ ਨੀਂਦ ਸੈਰੋਟੋਨਿਨ ਦੇ ਸਹੀ ਸੰਤੁਲਨ ਲਈ ਲਾਜ਼ਮੀ ਹੈ। ਕੁਝ ਨਵਾਂ ਸਿੱਖਣਾ, ਕੁਝ ਨਵਾਂ ਕ੍ਰੀਏਟਿਵ ਕਰਨਾ, ਇਹ ਸਭ ਵੀ ਸੈਰੋਟੋਨਿਨ ਵਧਾਉਣ ਵਿੱਚ ਤੁਹਾਡੀ ਮਦਦ ਕਰੇਗਾ। ਆਕਸੀਟੋਸਿਨ। ਆਕਸੀਟੋਸਿਨ ਭਰੋਸੇਮੰਦ ਅਤੇ ਸਾਂਝ ਵਾਲਾ ਕੈਮੀਕਲ ਹੈ। ਆਕਸੀਟੋਸਿਨ ਲਵ ਹਾਰਮੋਨ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਸਾਂਝ, ਭਰੋਸੇ ਅਤੇ ਨੇੜਲੇ ਰਿਸ਼ਤਿਆਂ ਰਾਹੀਂ ਉਤਪੰਨ ਹੁੰਦਾ ਹੈ। ਇਹ ਦਿਮਾਗ ਨੂੰ ਸੰਭਾਲ ਅਤੇ ਸੰਬੰਧ ਦੀ ਖੁਸ਼ੀ ਮਹਿਸੂਸ ਕਰਾਉਂਦਾ ਹੈ। ਇਸ ਕੈਮੀਕਲ ਦਾ ਕੰਮ ਸਾਨੂੰ ਇੱਕ ਦੂਜੇ ਨਾਲ ਜੋੜ ਕੇ ਰੱਖਣਾ ਹੈ। ਜਦੋਂ ਆਪਾਂ ਆਪਣਿਆਂ ਨਾਲ ਜੁੜੇ ਹੁੰਦੇ ਹਾਂ ਤਾਂ ਉਦੋਂ ਆਪਣਾ ਮਨ ਆਪਣੇ ਆਪ ਖੁਸ਼ੀ ਮਹਿਸੂਸ ਕਰਦਾ ਹੈ। ਆਦਤਾਂ ਜੋ ਆਕਸੀਟੋਸਿਨ ਵਧਾਉਂਦੀਆਂ ਹਨ: ਕਿਸੇ ਪਿਆਰੇ ਨਾਲ ਗੱਲਾਂ ਕਰਨਾ ਅਤੇ ਸਮਾਂ ਬਿਤਾਉਣਾ। ਪਰਿਵਾਰ ਜਾਂ ਦੋਸਤਾਂ ਨਾਲ ਪਿਆਰ ਭਰਿਆ ਸਮਾਂ ਗੁਜ਼ਾਰਨਾ ਆਕਸੀਟੋਸਿਨ ਦੀ ਮਾਤਰਾ ਵਧਾਉਂਦਾ ਹੈ। ਜੱਫੀ ਪਾਉਣਾ। ਗਲੇ ਮਿਲਣਾ, ਹੱਥ ਫੜਨਾ ਜਾਂ ਜੱਫੀ ਪਾਉਣਾ ਆਕਸੀਟੋਸਿਨ ਨੂੰ ਤੁਰੰਤ ਰਿਲੀਜ਼ ਕਰਦਾ ਹੈ।
ਤੇ ਇਸ ਦੀ ਸਭ ਤੋਂ ਉੱਤਮ ਉਦਾਹਰਣ ਹੈ ਮਾਂ ਨਾਲ ਜੱਫੀ ਪਾਉਣਾ, ਜਿਸ ਵਿੱਚ ਸਭ ਤੋਂ ਵੱਧ ਸਕੂਨ ਲੁਕਿਆ ਹੁੰਦਾ ਹੈ। ਪਿਆਰ ਭਰੀ ਗੱਲਬਾਤ ਕਰਨਾ। ਕਿਸੇ ਨੂੰ ਪਿਆਰ ਭਰੀ ਜਾਂ ਸਹਿਯੋਗੀ ਗੱਲ ਕਹਿਣਾ ਦੋਹਾਂ ਪਾਸਿਆਂ ਵਿੱਚ ਆਕਸੀਟੋਸਿਨ ਵਧਾਉਂਦੀ ਹੈ। ਜਾਨਵਰਾਂ ਨਾਲ ਸਮਾਂ ਗੁਜ਼ਾਰਨਾ। ਆਪਣੇ ਪਾਲਤੂ ਜਾਨਵਰਾਂ ਨੂੰ ਪਿਆਰ ਕਰਨਾ ਜਾਂ ਉਹਨਾਂ ਨਾਲ ਖੇਡਣਾ ਵੀ ਆਕਸੀਟੋਸਿਨ ਦੀ ਪੈਦਾਵਾਰ ਵਧਾਉਂਦਾ ਹੈ। ਐਂਡੋਰਫਿਨ। ਐਂਡੋਰਫਿਨ ਕੁਦਰਤੀ ਤੌਰ 'ਤੇ ਦਰਦ ਨਿਵਾਰਨ ਹੁੰਦਾ ਹੈ। ਜਦੋਂ ਆਪਾਂ ਦਰਦ ਮਹਿਸੂਸ ਕਰ ਰਹੇ ਹੁੰਦੇ ਹਾਂ, ਉਦੋਂ ਐਂਡੋਰਫਿਨ ਕੈਮੀਕਲ ਸਾਡੇ ਸਰੀਰ ਵਿੱਚ ਕੁਦਰਤੀ ਤੌਰ 'ਤੇ ਦਰਦ ਨੂੰ ਘਟਾਉਂਦਾ ਹੈ ਅਤੇ ਸਾਨੂੰ ਅੰਦਰੂਨੀ ਖੁਸ਼ੀ ਮਹਿਸੂਸ ਹੁੰਦੀ ਹੈ। ਇਹ ਸਰੀਰਕ ਕਸਰਤ ਜਾਂ ਹਾਸੇ ਨਾਲ ਜੁੜਿਆ ਹੁੰਦਾ ਹੈ। ਆਦਤਾਂ ਜੋ ਐਂਡੋਰਫਿਨ ਵਧਾਉਂਦੀਆਂ ਹਨ, ਉਹ ਹਨ ਹੱਸਣਾ ਅਤੇ ਮਨੋਰੰਜਨ ਕਰਨਾ, ਜਦੋਂ ਆਪਾਂ ਕਿਸੇ ਇਨਸਾਨ ਨਾਲ ਸੁਰੱਖਿਅਤ ਅਤੇ ਕੰਫਰਟੇਬਲ ਮਹਿਸੂਸ ਕਰਦੇ ਹਾਂ, ਕਸਰਤ ਕਰਨਾ ਜਾਂ ਨੱਚਣਾ, ਮਨਪਸੰਦ ਦਾ ਮਿਊਜ਼ਿਕ ਸੁਣਨਾ, ਜਦੋਂ ਆਪਾਂ ਦੂਸਰਿਆਂ ਤੋਂ ਮਾਣ ਸਨਮਾਨ ਪ੍ਰਾਪਤ ਕਰਦੇ ਹਾਂ, ਜਦੋਂ ਆਪਣਾ ਆਪਣੇ ਉੱਤੇ ਵਿਸ਼ਵਾਸ ਵੱਧਦਾ ਹੈ, ਖੇਡਾਂ ਜਾਂ ਰਚਨਾਤਮਕ ਕੰਮ ਕਰਨਾ, ਮਤਲਬ ਕੁਝ ਕ੍ਰੀਏਟਿਵ ਕੰਮ ਕਰਨ ਨਾਲ ਇਹ ਕੈਮੀਕਲ ਮਹਿਸੂਸ ਹੁੰਦਾ ਹੈ। ਸਿਰਫ ਇਹੀ ਸਭ ਚੀਜ਼ਾਂ ਨਹੀਂ, ਹਰ ਉਹ ਚੀਜ਼ ਜੋ ਤੁਹਾਨੂੰ ਖੁਸ਼ੀ ਦਿੰਦੀ ਹੈ, ਇੱਕ ਕਿਤਾਬ 'ਤੇ ਲਿਖੋ, ਫਿਰ ਉਹ ਹਰ ਇੱਕ ਚੀਜ਼ ਬਾਰ-ਬਾਰ ਦੁਹਰਾਓ ਅਤੇ ਫਿਰ ਤੁਸੀਂ ਮਹਿਸੂਸ ਕਰੋਗੇ ਕਿ ਇਹਨਾਂ ਕੈਮੀਕਲਾਂ ਨੂੰ ਕਿਵੇਂ ਐਕਟੀਵੇਟ ਕੀਤਾ ਜਾਂਦਾ ਹੈ ਅਤੇ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਦਿਮਾਗ ਦੀ ਪੁਰਾਣੀ ਯਾਦਾਸ਼ਤ ਅਤੇ ਖੁਸ਼ੀ ਉੱਤੇ ਪ੍ਰਭਾਵ। ਲੇਖਿਕਾ ਦੱਸਦੀ ਹੈ ਕਿ ਸਾਡਾ ਦਿਮਾਗ ਅਕਸਰ ਪੁਰਾਣੀਆਂ ਯਾਦਾਂ ਅਤੇ ਦਹਿਸ਼ਤ ਵਾਲੇ ਤਜਰਬਿਆਂ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਇਹ ਪੁਰਾਣੀਆਂ ਆਦਤਾਂ, ਜਿਵੇਂ ਮੈਂ ਕਦੇ ਕਾਮਯਾਬ ਨਹੀਂ ਹੋ ਸਕਦਾ, ਦਿਮਾਗ 'ਚ ਘੁੰਮਦੀਆਂ ਰਹਿੰਦੀਆਂ ਹਨ। ਇਸ ਦਾ ਹੱਲ: ਛੋਟੀਆਂ-ਛੋਟੀਆਂ ਜਿੱਤਾਂ 'ਤੇ ਧਿਆਨ ਦਿਓ। ਨਵੀਆਂ ਆਦਤਾਂ ਰਚਣ ਲਈ 45 ਦਿਨ ਲੱਗਦੇ ਹਨ। ਪੁਰਾਣੀਆਂ ਆਦਤਾਂ ਨੂੰ ਤੋੜ ਕੇ ਨਵੀਆਂ ਰਾਹਦਾਰੀਆਂ ਬਣਾਓ। ਨਵੀਆਂ ਆਦਤਾਂ ਸਧਾਰਨ ਪਰ ਪ੍ਰਭਾਵਸ਼ਾਲੀ। ਲੇਖਿਕਾ ਸਿਫਾਰਸ਼ ਕਰਦੀ ਹੈ ਕਿ ਤੁਸੀਂ ਦਿਨ ਵਿੱਚ 5 ਮਿੰਟ ਲਈ ਇੱਕ ਨਵੀਂ ਆਦਤ 'ਤੇ ਧਿਆਨ ਦੇਵੋ, ਤਾਂ ਉਹ ਹੌਲੀ-ਹੌਲੀ ਦਿਮਾਗ ਵਿੱਚ ਨਵੀਂ ਰਾਹਦਾਰੀ ਬਣਾ ਲਵੇਗੀ। ਉਦਾਹਰਨ, ਰੋਜ਼ ਇੱਕ ਚੰਗੀ ਗੱਲ ਲਿਖੋ, ਕਿਸੇ ਨੂੰ ਧੰਨਵਾਦ ਮੈਸੇਜ ਭੇਜੋ, ਰੋਜ਼ 15 ਮਿੰਟ ਲਈ ਕਸਰਤ ਕਰੋ। ਖੁਸ਼ੀ ਲਈ ਦਿਲੋਂ ਚੁਣੀ ਹੋਈਆਂ ਆਦਤਾਂ। ਉਦਾਹਰਨ ਵਜੋਂ ਲੇਖਿਕਾ ਦੱਸਦੀ ਹੈ, 5 ਮਿੰਟ ਲਈ ਐਕਸਰਸਾਈਜ਼ ਕਰੋ, 5 ਮਿੰਟ ਲਈ ਟੀਚਾ ਨਿਰਧਾਰਤ ਕਰੋ, ਆਪਣੇ ਕਿਸੇ ਨੇੜਲੇ ਨਾਲ ਗੱਲ ਕਰੋ ਫੋਨ 'ਤੇ। ਚੈਲੰਜ ਅਤੇ ਰੁਕਾਵਟਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਮੈਂ ਤਾਂ ਇੰਝ ਹੀ ਹਾਂ, ਮੈਂ ਨਹੀਂ ਬਦਲ ਸਕਦਾ, ਪਰ ਇਹ ਸਿਰਫ ਪੁਰਾਣੀ ਦਿਮਾਗੀ ਤਰੰਗਾਂ ਦਾ ਨਤੀਜਾ ਹੈ। ਇਸ ਦਾ ਹੱਲ ਹੈ ਹੌਲੀ-ਹੌਲੀ ਪਰ ਲਗਾਤਾਰ ਕੋਸ਼ਿਸ਼ ਕਰਦੇ ਜਾਓ। ਆਪਣੇ ਆਪ ਨਾਲ ਸਬਰ ਕਰਨਾ ਸਿੱਖੋ। ਨਾਕਾਮੀ ਨੂੰ ਸਿੱਖਣ ਦਾ ਮੌਕਾ ਬਣਾਓ। ਲੇਖਿਕਾ ਆਖਿਰ ਦੱਸਦੀ ਹੈ ਕਿ ਖੁਸ਼ੀ ਕਿਸੇ ਵੱਡੀ ਘਟਨਾ ਦਾ ਨਤੀਜਾ ਨਹੀਂ, ਸਗੋਂ ਛੋਟੀਆਂ-ਛੋਟੀਆਂ ਆਦਤਾਂ ਦੀ ਬਲਾਕ-ਬਲਾਕ ਨਾਲ ਬਣੀ ਹੋਈ ਇਮਾਰਤ ਹੈ। ਖੁਸ਼ੀ ਕੋਈ ਜਾਦੂ ਨਹੀਂ, ਇਹ ਸਾਡੀਆਂ ਰੋਜ਼ਾਨਾ ਦੀਆਂ ਆਦਤਾਂ 'ਚ ਛੁਪੀ ਹੋਈ ਹੁੰਦੀ ਹੈ। ਜਦੋਂ ਅਸੀਂ ਆਪਣੇ ਦਿਮਾਗ ਦੇ ਸੁਭਾਅ ਨੂੰ ਸਮਝ ਕੇ ਸਹੀ ਆਦਤਾਂ ਬਣਾਉਂਦੇ ਹਾਂ, ਤਾਂ ਅਸਲ ਖੁਸ਼ੀ ਹੌਲੀ-ਹੌਲੀ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੀ ਹੈ।
ਹੱਸੋ, ਖੇਡੋ, ਦੌੜੋ, ਗਾਣੇ ਸੁਣੋ, ਗਾਣੇ ਗਾਓ, ਨੱਚੋ, ਪਿਆਰ ਕਰੋ, ਮਰਨ ਤੋਂ ਪਹਿਲਾਂ ਜੀਓ ਅਤੇ ਖੁਸ਼ ਰਹੋ।